ਜੋ ਵੀ ਮੈਂ ਇਹਦੇ ਵਿੱਚੋਂ ਖੱਟਿਆ ਗਿਆ ਤੁਹਾਡੇ ਸਾਹਮਣੇ ਹੈ। ਆਪਣੀਆਂ ਦੋਹੇ ਮੈਂ ਲੱਤਾਂ ਅਪਾਹਜ ਕਰਾ ਲਈਆਂ ਅਤੇ ਮੇਰੇ ਸਾਰਾ ਪਰਿਵਾਰ ਦਾ ਕੰਮ ਰੁਕ ਗਿਆ। ਇਹ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਬੰਦਾ ਹਜੇ ਹੀ ਬਾਹਰ ਭਗੌੜਾ ਹੈਗਾ। ਪੁਲਿਸ ਦੇ ਨਾਲ ਸੈਟਿੰਗ ਕਰਕੇ ਕੀਤਾ ਹੈਗਾ। ਇੱਕ ਹੌਲਦਾਰ ਕੁਲਦੀਪ ਹੈ ਸਰ, ਉਹਦੇ ਨਾਲ ਸੈਟਿੰਗ, ਐਸ ਐਚ ਓ ਨਾਲ ਸੈਟਿੰਗ ਕਰਕੇ ਆਏ ਆ, ਪੰਜਾਹ ਹਜ਼ਾਰ ਰੁਪਈਆ ਦੇ ਕੇ ਆਏ ਆ, ਫਿਰ ਆ ਕੇ ਮੇਰੇ ਲੱਤਾਂ ਤੋੜੀਆਂ।
ਠੀਕ ਠੀਕ ਹੈ।
ਲਓ ਜੀ, ਫੌਜੀ ਸਾਹਿਬ ਨੇ ਲੱਤਾਂ ਤੜਾ ਲਈਆਂ ਜੀ। ਉੱਧਰੋਂ ਇੱਕ ਇੱਕ ਬੰਦਾ ਗੌਰਮੈਂਟ ਤੋਂ ਅਰੈਸਟ ਨਹੀਂ ਹੋਇਆ ਜੀ। ਅਸੀਂ ਕੱਲ੍ਹ ਫੇਰ ਫੋਨ ਕੀਤਾ ਜੀ, ਅਸੀਂ ਪੁੱਛ ਰਹੇ ਹਾਂ ਵੀ ਸਾਨੂੰ ਦੱਸੋ ਜੀ ਵੀ ਬੰਦਾ ਕਦੋਂ ਫੜਿਆ ਜਾਣਾ ਜੀ, ਅਤੇ ਕੋਈ ਸਾਨੂੰ ਦੱਸ ਨਹੀਂ ਰਹੇ ਜੀ। ਉਹ ਕਹਿ ਰਹੇ ਆ ਫੜਾਂਗੇ ਫੜਾਂਗੇ, ਐਂ ਕਹਿ ਕੇ ਸਾਡੇ ਨਾਲ ਮੰਨ ਕੇ ਚੱਲੋ ਜੀ ਵੀ ਹਜੇ ਸਾਨੂੰ ਕੋਈ ਦੱਸ ਨਹੀਂ ਰਹੇ ਜੀ।
ਹੀ ਸਰਕਾਰ ਕਹਿੰਦੀ ਹੈ ਯੁੱਧ ਨਸ਼ਿਆਂ ਵਿਰੁੱਧ ਅਸੀਂ ਕਰਨਾ ਹੈ, ਤੇ ਉਹੀ ਯੁੱਧ ਤਾਂ ਤੁਸੀਂ ਲੜ ਰਹੇ ਹੋ ਨਸ਼ੇ ਵਾਲਿਆਂ ਦੇ ਖਿਲਾਫ, ਚਿੱਟੇ ਵਾਲਿਆਂ ਦੇ।
ਹਾਂ ਬਾਈ ਜੀ, ਇਹ ਤਾਂ ਹੁਣ ਲੜਨ ਲੱਗਿਆ, ਅਸੀਂ ਤੇਈ ਤੋਂ ਲੜਨ ਲੱਗੇ ਹਾਂ ਨਸ਼ੇ ਦੇ ਖਿਲਾਫ। ਸਰਕਾਰ ਤਾਂ ਹੁਣ ਲੱਗੀ ਹੈਗੀ। ਜੇ ਕੋਈ ਦਾਰੂ ਪੀ ਕੇ ਮਰ ਜਾਂਦਾ, ਉਹਦੇ ਵਾਸਤੇ ਦਸ ਲੱਖ ਰੁਪਈਏ ਦਾ ਮੁਆਵਜ਼ਾ। ਮੇਰੇ ਇੱਕ ਬੱਚੇ ਨੂੰ, ਇੱਕੀ ਸਾਲ ਦੇ ਬੱਚੇ ਨੂੰ ਨੌਕਰੀ ਨਹੀਂ ਦੇ ਸਕੇ। ਮੇਰੇ ਨੂੰ ਲੱਤਾਂ ਤੋਂ ਅਪਾਹਜ ਕਰਤਾ। ਹੋ ਸਕੇ ਮੈਂ ਚੱਲ ਪਾ ਚੱਲਾਂ ਕਿ ਨਾ ਚੱਲਾਂ, ਇਹ ਨਲਾਇਕੀ ਹੈ ਸਰਕਾਰ ਦੀ।
ਇੱਕ ਬੰਦੇ ਨੇ ਐਡਾ ਵੱਡਾ ਉਪਰਾਲਾ ਕਰਿਆ ਜੀ, ਆਪਦਾ ਆਪਦੀ ਜਾਨ 'ਤੇ ਖੇਡ ਕੇ ਆਪਦੀਆਂ ਮ ਨਸ਼ੇ ਵਾਲਿਆਂ ਦੇ ਵਿਰੁੱਧ ਲੜਾਈ ਲੜੀ ਹੈ ਜੀ, ਅਤੇ ਸਰਕਾਰ ਦੇ ਨੁਮਾਇੰਦੇ ਇਹ ਕਹਿ ਰਹੇ ਨੇ ਅਸੀਂ ਗੱਲ ਕਰਕੇ ਦੱਸਾਂਗੇ ਜੀ। ਦੇਖੋ ਜੀ ਤੁਸੀਂ ਇਹ ਗੱਲ ਵੀ ਇੱਕ
ਪਰ ਉਹਨਾਂ ਨੇ ਚਲੋ ਗੱਲ ਕਰ ਲਈ ਹੋਊ, ਹੁਣ ਤੱਕ ਦੱਸਿਆ ਤੁਹਾਨੂੰ ਕੁਛ?
ਨਹੀਂ ਜੀ, ਹਜੇ ਤੱਕ ਸਾਨੂੰ ਕੁਛ ਨਹੀਂ, ਕੋਈ ਨਾ ਸਾਡੇ ਨਾਲ ਕੋਈ ਗੱਲ ਕਰੀ ਹੈ ਜੀ। ਚਾਰ ਜਾਣੇ ਬਾਈ ਰਹਿੰਦੇ ਰਹਿੰਦੇ, ਚਾਰ ਤੋਂ ਪੰਜ ਵੀ ਹੋ ਜਾਂਦੇ, ਰਹਿਣਾ ਪੈਂਦਾ ਜੀ ਸਾਨੂੰ, ਕਿਉਂਕਿ ਉਹਨਾਂ ਨੂੰ ਪਤਾ ਇੱਕ ਬੰਦਾ ਭਗੌੜਾ ਜੀ, ਕੁਛ ਵੀ ਹੋ ਸਕਦਾ ਕੱਲ੍ਹ ਨੂੰ ਇੱਥੇ ਕੁਛ ਵੀ ਘਟਨਾ ਹੋ ਸਕਦੀ ਹੈ ਜੀ, ਸਾਨੂੰ ਰਹਿਣਾ ਪੈਂਦਾ ਜੀ। ਸਰ ਜੇ ਸਰਕਾਰ ਅੱਜ ਇਹਨਾਂ ਨਾਲ ਨਹੀਂ ਖੜ੍ਹ ਰਹੀ ਜੀ, ਕੱਲ੍ਹ ਨੂੰ ਮੈਨੂੰ ਨਹੀਂ ਲੱਗਦਾ ਜੀ ਕੋਈ ਬੰਦਾ ਨਸ਼ੇ ਦੇ ਵਿਰੁੱਧ ਉੱਠ ਕੇ ਅੱਗੇ ਆਊਗਾ ਜੀ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ navreet sivia. ਭਾਈ ਬਖਤੌਰ ਚ ਕੀ ਕੁਛ ਹੋਇਆ ਉਹ ਸਾਰਿਆਂ ਨੂੰ ਪਤਾ ਹੈ। ਇਹ ਬਾਈ ਚਿੱਟੇ ਵਾਲਿਆਂ ਦੇ ਖਿਲਾਫ ਲੜਦਾ ਹੈ ਤੇ ਉਸ ਦੀ ਇਹਨੂੰ ਸਜ਼ਾ ਇਹ ਮਿਲਦੀ ਹੈ ਕਿ ਇਹਦੇ ਉੱਤੇ ਇੱਕ ਹਮਲਾ ਹੁੰਦਾ, ਜਾਨਲੇਵਾ ਹਮਲਾ ਹੁੰਦਾ। ਬਾਈ ਨਾਲ ਗੱਲਬਾਤ ਵੀ ਕਰਦੇ ਹਾਂ ਕਿ ਇੰਨੇ ਦਿਨਾਂ ਦੇ ਵਿੱਚ ਕੀ ਕੁਛ ਬਦਲਿਆ। ਉਹ ਇਨਸਾਨ, ਉਹ ਬੰਦਾ ਜਿਹੜਾ ਪਿੰਡ ਦੇ ਵਿੱਚ ਇਸ ਗੱਲ ਲਈ ਮਸ਼ਹੂਰ ਹੋਵੇ ਵੀ ਯਾਰ ਇਹ ਕੰਮ ਨੂੰ ਬਹੁਤ ਤੇਜ਼ ਆ, ਇਹ ਇੱਕ ਮਿੰਟ ਨਹੀਂ ਟਿਕ ਕੇ ਬਹਿੰਦਾ, ਇਹਨੂੰ ਟੇਕ ਹੈ ਨਹੀਂ। ਇਹ ਪੰਜਾਬੀ ਦੇ ਇਹ ਆ ਚੰਗੇ ਸ਼ਬਦ ਆ ਜਿਹੜੇ ਅਸੀਂ ਕਿਸੇ ਨੂੰ ਕਹਿਣੇ ਹੁੰਦੇ ਆ ਜਿਹੜਾ ਬੜਾ ਕੰਮ ਕਰਦਾ ਹੋਵੇ। ਉਹਨੂੰ ਇੰਨੇ ਦਿਨਾਂ ਤੋਂ ਇਹ ਬੈੱਡ ਤੇ ਪਿਆ। ਇਹਦੇ ਨਾਲ ਗੱਲਬਾਤ ਬਾਈ ਨਾਲ ਕਰਦੇ ਆ ਤੇ ਪੂਰੇ ਕੇਸ ਦੇ ਵਿੱਚ ਮੈਂ ਪੁੱਛਦਾ ਵੀ ਕੀ ਕੁਛ ਹੋਇਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ। ਪਹਿਲਾਂ ਤਾਂ ਮੈਂ ਆਪਣੇ ਤਹਿ ਦਿਲੋਂ ਧੰਨਵਾਦ ਕਰਦਾ ਆੜੇ akhar channel ਦਾ, ਜੋ ਸਾਡੇ ਵਰਗੇ ਜੁਝਾਰੂ ਯੋਧੇ ਲੜਨ ਵਾਲੇ ਦੀ ਆਵਾਜ਼ ਨੂੰ, ਸੱਚ ਨੂੰ, ਇਹ ਗੂੰਗੀ ਬੋਲੀ ਜੋ ਗੂੰਗੀ ਬੋਲੀ ਸਰਕਾਰ ਇਹਦੇ ਕੰਨਾਂ ਤੱਕ ਪਹੁੰਚਾਉਣ ਦਾ ਕੰਮ ਕਰਦਾ ਗਾ, ਮੈਂ ਦਿਲੋਂ ਧੰਨਵਾਦ ਹਾਂ।
ਧੰਨਵਾਦ ਤਾਂ ਬਾਈ ਤੁਹਾਡਾ ਕਿ ਤੁਸੀਂ ਇਹ ਲੜਾਈ ਨੂੰ ਲੜੇ ਤੇ ਇੰਨੀ ਨਿਡਰਤਾ ਦੇ ਨਾਲ। ਤੁਹਾਡਾ ਹੌਸਲਾ ਮੈਂ ਉਦੋਂ ਵੀ ਦੇਖਿਆ ਜਦੋਂ ਤੁਹਾਡੇ ਤੇ ਹਮਲਾ ਹੋਇਆ ਤੇ ਹੁਣ ਤੱਕ ਅਸੀਂ ਤਾਂ ਦੇਖ ਰਹੇ ਹਾਂ। ਕੀ ਕੁਛ ਬਦਲਿਆ ਬਾਈ ਇੰਨੇ ਦਿਨਾਂ ਦੇ ਵਿੱਚ, ਕੀ ਮਹਿਸੂਸ ਕਰ ਰਹੇ ਹੋ ਇਸ ਵੇਲੇ?
ਬਾਈ ਕੁਛ ਨਹੀਂ ਬਦਲਿਆ। ਇਹਨਾਂ ਨੇ ਜੋ ਮੇਰੇ ਨਾਲ ਹੁਣ ਤੱਕ ਹੋਇਆ ਹੈਗਾ, ਹੁਣ ਤੱਕ ਮੇਰੇ ਕੋਲ ਆ ਕੇ ਕੋਈ ਨਹੀਂ ਖੜ੍ਹਾ। ਜੋ ਵੀ ਮੈਂ ਇਹਦੇ ਵਿੱਚੋਂ ਖੱਟਿਆ ਗਿਆ ਤੁਹਾਡੇ ਸਾਹਮਣੇ ਹੈ। ਆਪਣੀਆਂ ਦੋਹੇ ਮੈਂ ਲੱਤਾਂ ਅਪਾਹਜ ਕਰਾ ਲਈਆਂ ਅਤੇ ਮੇਰੇ ਸਾਰਾ ਪਰਿਵਾਰ ਦਾ ਕੰਮ ਰੁਕ ਗਿਆ ਅਤੇ ਇਹ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ ਬੰਦਾ ਹਜੇ ਹੀ ਬਾਹਰ ਭਗੌੜਾ ਹੈਗਾ, ਜਿਹੜਾ
ਉਹ ਵੀ ਹਮਲੇ 'ਚ ਸ਼ਾਮਲ ਸੀ ਜਿਹੜਾ ਮੁੰਡਾ?
ਜਿਹੜਾ ਮੁੰਡਾ ਹਮਲੇ ਸ਼ਾਮਲ ਸੀ, ਇਹਨਾਂ ਦੇ ਨਾਲ ਸੀਗਾ ਤੀਜਾ ਬੰਦਾ, ਉਹ ਭਗੌੜਾ ਹੈਗਾ। ਹਜੇ ਤੱਕ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸਾਨੂੰ ਇਨਸਾਫ ਨਹੀਂ ਮਿਲਿਆ। ਅਤੇ ਤੁਹਾਡੇ ਸਾਹਮਣੇ ਵੀਰ ਮੈਂ ਜ਼ਿੰਦਗੀ ਦੇ ਗਿਣ ਦਿਨ ਗਿਣ ਰਿਹਾ ਗਾ।
ਪਰ ਬਾਈ ਹਾਲਾਂਕਿ ਉਹ ਵੀ ਸਰਕਾਰ ਦੀ ਨਲਾਇਕੀ ਹੁੰਦੀ ਹੈ, ਜਦੋਂ ਸਰਕਾਰ ਦੀ ਉਹ ਵੀ ਗਲਤੀ ਹੈ ਕਿ ਨਜਾਇਜ਼ ਸ਼ਰਾਬ ਵਿਕਦੀ ਆ, ਉਹਨੂੰ ਪੀ ਕੇ ਕਿਸੇ ਦੀ ਮੌਤ ਹੁੰਦੀ ਹੈ, ਨਾਲ ਦੀ ਨਾਲ ਐਲਾਨ ਹੋ ਜਾਂਦਾ ਕਿ ਇਹਨਾਂ ਨੂੰ ਦਸ ਲੱਖ ਦਿੱਤਾ ਜਾਂਦਾ। ਤੁਸੀਂ ਤਾਂ ਲੜਾਈ ਹੀ ਸਰਕਾਰ ਕਹਿੰਦੀ ਹੈ yudh nashya virudh ਅਸੀਂ ਕਰਨਾ, ਤੇ ਉਹੀ ਯੁੱਧ ਤਾਂ ਤੁਸੀਂ ਲੜ ਰਹੇ ਹੋ ਨਸ਼ੇ ਵਾਲਿਆਂ ਦੇ ਖਿਲਾਫ, ਚਿੱਟੇ ਵਾਲਿਆਂ ਦੇ ਵਿਰੁੱਧ।
ਹਾਂ ਬਾਈ ਜੀ, ਇਹ ਤਾਂ ਹੁਣ ਲੜਨ ਲੱਗਿਆ, ਅਸੀਂ ਤੇਈ ਤੋਂ ਲੜਨ ਲੱਗੇ ਹਾਂ ਨਸ਼ੇ ਦੇ ਖਿਲਾਫ। ਸਰਕਾਰ ਤਾਂ ਹੁਣ ਲੱਗੀ ਹੈਗੀ। ਜੇ ਕੋਈ ਦਾਰੂ ਪੀ ਕੇ ਮਰ ਜਾਂਦਾ ਉਹਦੇ ਵਾਸਤੇ ਦਸ ਲੱਖ ਰੁਪਈਏ ਦਾ ਮੁਆਵਜ਼ਾ। ਮੇਰੇ ਇੱਕ ਬੱਚੇ ਨੂੰ, ਇੱਕੀ ਸਾਲ ਦੇ ਬੱਚੇ ਨੂੰ ਨੌਕਰੀ ਨਹੀਂ ਦੇ ਸਕੇ। ਮੇਰੇ ਨੂੰ ਲੱਤਾਂ ਤੋਂ ਅਪਾਹਜ ਕਰਤਾ। ਹੋ ਸਕੇ ਮੈਂ ਚੱਲ ਪਾ ਚੱਲਾਂ ਕਿ ਨਾ ਚੱਲਾਂ, ਇਹ ਨਲਾਇਕੀ ਹੈ ਸਰਕਾਰ ਦੀ।
ਬਿਲਕੁਲ ਨਲਾਇਕੀ ਆ, ਤੇ ਇਹ ਵੀ ਇੱਕ ਨਲਾਇਕੀ ਆ ਕਿ ਹਜੇ ਤੱਕ ਅਸੀਂ ਉਹਨਾਂ ਬੰਦਿਆਂ ਨੂੰ, ਉਹਨਾਂ ਦੇ ਪਰਿਵਾਰ ਮੈਂਬ ਪਰਿਵਾਰਕ ਮੈਂਬਰਾਂ ਨੂੰ ਵੀ ਇੰਨਾ ਸਿਕਿਉਰ ਨਹੀਂ ਕਰ ਸਕੇ। ਇਹ ਸਰਕਾਰ ਦੀ ਤਾਂ ਛੱਡੋ, ਸਾਰੇ ਸਮਾਜ ਦੀ ਨਲਾਇਕੀ ਆ ਕਿ ਜਿਹੜਾ ਪਰਿਵਾਰ ਸਭ ਲਈ ਖੜਾ, ਅਸੀਂ ਉਹਦੇ ਲਈ ਨਹੀਂ ਖੜ ਪਾ ਰਹੇ। ਕਮਾਉਣ ਵਾਲੇ ਬਾਈ ਜੀ ਤੁਸੀਂ ਇਕੱਲੇ ਹੀ ਸੀ ਪਰਿਵਾਰ ਦੇ ਵਿੱਚ?
ਹਾਂ ਬਾਈ ਜੀ, ਮੈਂ ਇਕੱਲਾ ਹੀ ਕਮਾਉਣ ਵਾਲਾ ਸੀਗਾ। ਡਿਊਟੀ ਵੀ ਜਾਂਦਾ ਸੀ, ਖੇਤ ਦਾ ਕੰਮ ਵੀ ਕਰਦਾ ਸੀਗਾ।
ਡਿਊਟੀ ਕਿੱਥੇ ਜਾਂਦੇ ਸੀ ਬਾਈ?
ਬੀ ਪੀ ਸੀ ਐਲ 'ਚ ਲੱਗਿਆ ਸੀਗਾ ਸਰ।
ਤੇ ਤੁਸੀਂ ਫਿਰ ਹੁਣ ਤਾਂ ਮਤਲਬ ਉੱਥੋਂ ਤਾਂ ਉਹ ਤਾਂ ਜਮਾਂ ਛੁੱਟ ਜਾਣੀ ਆ ਬਾਈ ਤੁਸੀਂ।
ਉਹ ਤਾਂ ਪ੍ਰਾਈਵੇਟ ਜੋਬ ਹੈ ਸਰ, ਜਦੋਂ ਉਹ ਤੋਂ ਛੁੱਟ ਗਈ, ਉਹਦੇ ਛੁੱਟ ਗਈ ਸੀਗੀ ਜਿੱਦੇ ਸੱਟ ਲੱਗ ਗਈ ਸੀਗੀ। ਮੇਰਾ ਸਾਰਾ ਫਿਊਚਰ ਖਰਾਬ ਕਰਤਾ ਸਰ। ਪੰਜਾਬ ਪੁਲਿਸ ਦਾ ਪੇਪਰ ਭਰਿਆ ਸੀਗਾ ਅਤੇ ਹੁਣ ਕਮ ਸੇ ਕਮ ਮੇਰੇ ਬੱਚੇ ਨੂੰ ਤਾਂ ਨੌਕਰੀ ਦੇ ਸਕਦੇ ਸਰ।
ਤਾਂ ਬਾਈ ਦੇ ਪਰਿਵਾਰਕ ਮੈਂਬਰ ਵੀ ਕੋਲੇ ਆ ਬਾਈ। ਬਾਈ ਤਾਂ ਚਲੋ ਦਿੱਕਤ ਹੀ ਐਡੀ ਵੱਡੀ ਆ ਹਨਾ, ਤੇ ਸੁਭਾਵਿਕ ਆ ਉਹਨਾਂ ਦਾ, ਉਹਨਾਂ ਦੀ ਉਹਨਾਂ ਦੀਆਂ ਗੱਲਾਂ ਦਾ ਜਵਾਬ ਵੀ ਹੈ ਨਹੀਂ ਗਾ। ਸਰਕਾਰ ਤਾਂ ਛੱਡੋ, ਮੈਂ ਕਹਿਣਾ ਸਾਡੇ ਵਰਗਿਆਂ ਕੋਲੇ ਵੀ ਨਹੀਂ ਹੈਗਾ।
ਪਰਿਵਾਰ ਵੀ ਬਹੁਤ ਦੁੱਖ ਚੋਂ ਗੁਜ਼ਰਿਆ ਇਸ ਸਾਰੇ ਮਸਲੇ 'ਚ। ਹੁਣ ਕੀ ਆਹ ਮੁਸੀਬਤ ਤਾਂ ਹੈ ਹੀ ਹੈ, ਸੱਟ ਤਾਂ, ਹੁਣ ਇਦੂ ਗਾਂਹ ਮੁਸੀਬਤਾਂ ਕੀ ਖੜੀਆਂ ਤੁਹਾਡੇ?
ਸਰ, ਸਰਕਾਰ ਦੇ ਨੁਮਾਇੰਦੇ ਆਏ ਨੇ ਜੀ। ਅਸੀਂ ਚਲੋ ਦੇਖਿਆ ਵੀ ਸਰਕਾਰ ਆ ਚੁੱਕੀ ਹੈ ਜੀ, ਚਲੋ ਕੁਛ ਨਾ ਕੁਛ ਸਾਨੂੰ ਆਸ ਬਣੀ ਵੀ ਚਲੋ ਸਾਡੀ ਗੱਲ ਸੁਣੀ ਉਹਨਾਂ ਨੇ। ਪਰ ਜੀ ਅੱਜ ਉਸ ਤੋਂ ਬਾਅਦ ਉਸ ਗੱਲ ਨੂੰ ਅੱਜ ਪੰਜ ਦਿਨ ਹੋ ਚੁੱਕੇ ਨੇ ਜੀ। ਉਹਨਾਂ ਨੇ ਸਾਨੂੰ ਨਾਲ ਨਾ ਕੋਈ ਗੱਲ, ਨਾ ਕੋਈ ਫੋਨ, ਨਾ ਕੋਈ ਸਾਨੂੰ ਦੱਸਿਆ ਗਿਆ ਜੀ। ਇੱਕ ਦੋਸ਼ੀ ਜੋ ਸੋਨੀਪਤ ਦਾ, ਉਹ ਮੰਨ ਕੇ ਚੱਲੋ ਜੀ ਇਕੱਤੀ ਤੋਂ ਬਾਅਦ ਹਜੇ ਤੱਕ ਫਰਾਰ ਫਿਰ ਰਿਹਾ ਜੀ। ਗੌਰਮੈਂਟ ਤੋਂ ਇੱਕ ਬੰਦਾ ਨਹੀਂ ਫੜਿਆ ਗਿਆ ਜੀ। ਇਸ ਲਈ ਕੋਈ ਮੰਨ ਕੇ ਚੱਲੋ ਜੀ ਫੌਜੀ ਸਾਹਿਬ ਨੇ ਲੱਤਾਂ ਤੜਾ ਲਈਆਂ ਜੀ, ਉੱਧਰੋਂ ਇੱਕ ਇੱਕ ਬੰਦਾ ਗੌਰਮੈਂਟ ਤੋਂ ਅਰੈਸਟ ਨਹੀਂ ਹੋਇਆ ਜੀ। ਅਸੀਂ ਕੱਲ੍ਹ ਫੇਰ ਫੋਨ ਕੀਤਾ ਜੀ, ਅਸੀਂ ਪੁੱਛ ਰਹੇ ਹਾਂ ਵੀ ਸਾਨੂੰ ਦੱਸੋ ਜੀ ਵੀ ਬੰਦਾ ਕਦੋਂ ਫੜਿਆ ਜਾਣਾ ਜੀ, ਅਤੇ ਕੋਈ ਸਾਨੂੰ ਦੱਸ ਨਹੀਂ ਰਹੇ ਜੀ। ਉਹ ਕਹਿ ਰਹੇ ਆ ਫੜਾਂਗੇ ਫੜਾਂਗੇ, ਐਂ ਕਹਿ ਕੇ ਸਾਡੇ ਨਾਲ ਮੰਨ ਕੇ ਚੱਲੋ ਜੀ ਵੀ ਹਜੇ ਸਾਨੂੰ ਕੋਈ ਦੱਸ ਨਹੀਂ ਰਹੇ ਜੀ। ਉਸ ਤੋਂ ਬਾਅਦ ਜੀ ਜਦੋਂ ਗੌਰਮੈਂਟ ਦੇ ਨੁਮਾਇੰਦੇ ਆਏ ਨੇ ਜੀ, ਸਾਡੇ ਨਾਲ ਵਾਰਤਾਵਾ ਕਰਕੇ ਜੀ, ਉਸ ਤੋਂ ਬਾਅਦ ਉਹ ਪਿੰਡ ਗਏ ਨੇ। ਸ
ਨਹੀਂ, ਤੁਹਾਡੇ ਨਾਲ ਕੀ ਗੱਲਾਂ ਹੋਈਆਂ ਉਦੋਂ? ਕੁਛ ਤਾਂ ਹੋਇਆ ਨਾ ਕਿ
ਕਹਿ ਰਹੇ ਸੀਗੇ ਜੀ ਤੁਸੀਂ ਹੌਸਲਾ ਰੱਖੋ, ਸਰਕਾਰ ਤੁਹਾਡੇ ਨਾਲ ਹੈ, ਅਸੀਂ ਕੁਛ ਨਾ ਕੁਛ ਸੀ ਐਮ ਸਾਹਿਬ ਨਾਲ ਗੱਲ ਕਰਾਂਗੇ, ਤੁਹਾਨੂੰ ਕੁਛ ਨਾ ਕੁਛ ਵੀ ਅਸੀਂ ਐਲਾਨ ਕਰਾਂਗੇ।
ਹੂੰ
ਉਸ ਤੋਂ ਬਾਅਦ ਜੀ ਇਸ ਤੋਂ ਬਾਅਦ ਪਿੰਡ ਗਏ ਨੇ ਜੀ। ਪਿੰਡ ਜਾ ਕੇ ਪਿੰਡ ਦੀ ਸਾਰੀ ਪੰਚਾਇਤ ਇਕੱਠੀ ਸੀ ਜੀ, ਸਰਪੰਚ ਸਾਹਿਬ ਵੀ ਉੱਥੇ ਸੀਗੇ। ਸਰਪੰਚ ਸਾਹਿਬ ਨੇ ਕਿਹਾ ਵੀ ਇਹਨਾਂ ਦੇ ਘਰ ਦਾ ਇੱਕੋ ਇੱਕ ਇਹ ਮੰਨ ਕੇ ਚੱਲੋ ਜੀ ਕਮਾਉਣ ਯੋਗ ਸੀਗੇ ਜੀ, ਅਤੇ ਵੀ ਇਹਨਾਂ ਦੇ ਬੇਟੇ ਨੂੰ ਜੀ ਨੌਕਰੀ ਦਿੱਤੀ ਜਾਵੇ। ਉਹਨਾਂ ਨੇ ਇਸ ਗੱਲ ਤੋਂ ਬਾਅਦ ਜੀ ਕਹਿ ਰਹੇ ਸੀ ਚਲੋ ਅਸੀਂ ਸੀ ਐਮ ਸਾਹਿਬ ਨਾਲ ਗੱਲ ਕਰਕੇ ਦੱਸਾਂਗੇ ਜੀ। ਇੱਕ ਜੀ ਮੰਨ ਕੇ ਚੱਲੋ ਇੱਕ ਬੰਦੇ ਨੇ ਐਡਾ ਵੱਡਾ ਉਪਰਾਲਾ ਕਰਿਆ ਜੀ, ਆਪਦਾ ਆਪਦੀ ਜਾਨ 'ਤੇ ਖੇਡ ਕੇ ਆਪਦੀਆਂ ਮ ਨਸ਼ੇ ਵਾਲਿਆਂ ਦੇ ਵਿਰੁੱਧ ਲੜਾਈ ਲੜੀ ਹੈ ਜੀ, ਅਤੇ ਸਰਕਾਰ ਦੇ ਨੁਮਾਇੰਦੇ ਇਹ ਕਹਿ ਰਹੇ ਨੇ ਅਸੀਂ ਗੱਲ ਕਰਕੇ ਦੱਸਾਂਗੇ ਜੀ। ਦੇਖੋ ਜੀ ਤੁਸੀਂ ਇਹ ਗੱਲ ਵੀ ਇੱਕ
ਪਰ ਉਹਨਾਂ ਨੇ ਚਲੋ ਗੱਲ ਕਰ ਲਈ ਹੋਊ, ਹੁਣ ਤੱਕ ਦੱਸਿਆ ਤੁਹਾਨੂੰ ਕੁਛ?
ਨਹੀਂ ਜੀ, ਹਜੇ ਤੱਕ ਸਾਨੂੰ ਕੁਛ ਨਹੀਂ, ਕੋਈ ਨਾ ਸਾਡੇ ਨਾਲ ਕੋਈ ਗੱਲ ਕਰੀ ਹੈ ਜੀ। ਉਸ ਤੋਂ ਬਾਅਦ ਨਾ ਕੁਛ ਵੀ ਨਹੀਂ ਦੱਸਿਆ ਜੀ ਸਾਨੂੰ ਉਸ ਤੋਂ ਬਾਅਦ।
ਬਾਈ ਨੂੰ ਸਾਂਭਣ ਵਾਸਤੇ ਤੁਸੀਂ ਕਿੰਨੇ ਜਣੇ ਇੱਥੇ ਪਰਿਵਾਰ ਦੇ ਰਹਿੰਦੇ ਹੋ ਹਰ ਵੇਲੇ?
ਅਸੀਂ ਜੀ ਚਾਰ ਜਾਣੇ ਬਾਈ ਰਹਿੰਦੇ ਰਹਿੰਦੇ, ਚਾਰ ਤੋਂ ਪੰਜ ਵੀ ਹੋ ਜਾਂਦੇ, ਰਹਿਣਾ ਪੈਂਦਾ ਜੀ ਸਾਨੂੰ, ਕਿਉਂਕਿ ਉਹਨਾਂ ਨੂੰ ਪਤਾ ਇੱਕ ਬੰਦਾ ਭਗੌੜਾ ਜੀ, ਕੁਛ ਵੀ ਹੋ ਸਕਦਾ ਕੱਲ੍ਹ ਨੂੰ ਇੱਥੇ ਕੁਛ ਵੀ ਘਟਨਾ ਹੋ ਸਕਦੀ ਹੈ ਜੀ, ਸਾਨੂੰ ਰਹਿਣਾ ਪੈਂਦਾ ਜੀ, ਸਾਡੀ ਮਜਬੂਰੀ ਹੈ। ਬਾਕੀ ਜੀ ਇਹਨਾਂ ਦਾ ਹਾਲਤ ਜੋ ਹੈਗੀ ਆ ਉਹ ਤੁਹਾਡੇ ਸਾਹਮਣੇ ਹੈ ਜੀ। ਦੋ ਚਾਰ ਬੰਦਿਆਂ ਨੂੰ ਤਾਂ ਇਹਨਾਂ ਨੂੰ ਸਾਂਭਣ ਵਾਸਤੇ ਇੱਥੇ ਰਹਿਣਾ ਹੀ ਪੈਂਦਾ ਜੀ।
ਸਾਰਿਆਂ ਦੇ ਵੀ ਆਪਦੇ ਕੰਮ ਹੋਣਗੇ ਜਿਹੜੇ ਇੱਥੇ ਰਹਿੰਦੇ ਆ, ਉਹਨਾਂ ਦੇ ਵੀ ਕੰਮ ਛੁੱਟ ਰਹੇ ਆ।
ਹਾਂਜੀ ਹਾਂਜੀ ਹਾਂਜੀ, ਸਭ ਦੇ ਕੰਮ ਛੁੱਟ ਰਹੇ ਨੇ ਜੀ। ਹੁਣ ਇੱਕ ਆਸ ਹੈ ਜੀ, ਹਜੇ ਲੱਤ ਦਾ ਕੋਈ ਪਤਾ ਨਹੀਂ ਜੀ, ਡਾਕਟਰ ਸਾਹਿਬ ਕਹਿ ਰਹੇ ਨੇ ਵੀ ਬਚੇ ਨਾ ਬਚੇ, ਉਸ ਚੀਜ਼ ਦਾ ਅੱਜ ਤੱਕ ਕੋਈ ਆਪਾਂ ਨੂੰ ਹਜੇ ਫਾਈਨਲ ਨਹੀਂ ਹੈਗਾ ਜੀ।
ਉਹ ਤਾਂ ਕਦੋਂ ਤੱਕ ਆਪਾਂ ਨੂੰ ਪਤਾ ਲੱਗੂ?
ਹਜੇ ਡਾਕਟਰ ਨੇ ਡੇਢ ਮਹੀਨੇ ਦਾ ਟਾਈਮ ਦਿੱਤਾ ਜੀ ਸਾਨੂੰ। ਡੇਢ ਮਹੀਨੇ ਬਾਅਦ ਕਿਹਾ ਜੀ, ਡੇਢ ਮਹੀਨੇ ਤੱਕ ਕਹਦੇ ਵੀ ਆ ਜੋ ਇਹਨਾਂ ਨੇ ਆਪਣੇ ਸਕੰਜਾ ਵਗੈਰਾ ਲਾਇਆ ਜੀ, ਡੇਢ ਮਹੀਨੇ ਤੱਕ ਇਹ ਰੱਖਣਾ, ਉਸ ਤੋਂ ਬਾਅਦ ਦੇਖਣਾ ਜੀ ਕੋਈ ਇਨਫੈਕਸ਼ਨ ਵਗੈਰਾ ਹੁੰਦੀ ਹੈ ਤਾਂ ਉਹਦਾ ਉਸ ਤੋਂ ਬਾਅਦ ਦੱਸਣਗੇ ਜੀ। ਹਜੇ ਤੱਕ ਹਜੇ ਕੁਛ ਵੀ ਪਤਾ ਨਹੀਂ ਹੈਗਾ ਜੀ।
ਅਕਸਰ ਸਭ ਤੋਂ ਵੱਧ ਫਿਕਰ ਘਰ ਦੇ ਘਰ ਦੀਆਂ ਔਰਤਾਂ ਨੂੰ ਹੀ ਹੁੰਦੀ ਆ, ਉਹ ਰੋਕਦੀਆਂ ਵੀ ਹੁੰਦੀਆਂ ਵੀ ਭਾਈ ਕੀ ਲੈਣਾ ਹਨਾ, ਪਰ ਬੰਦਿਆਂ ਦਾ ਸੁਭਾਅ ਇਹੋ ਜਿਹਾ ਹੁੰਦਾ, ਉਹਨਾਂ ਤੋਂ ਸਮਾਜ ਦੀਆਂ ਗੱਲਾਂ 'ਚ ਆਏ ਬਿਨਾਂ ਰਿਹਾ ਨਹੀਂ ਜਾਂਦਾ। ਕੀ ਸੋਚ ਰਹੇ ਹੋ ਤੁਸੀਂ ਇਸ ਵੇਲੇ? ਕਿਉਂਕਿ ਜੋ ਹੋਣਾ ਚਾਹੀਦਾ ਸੀ, ਮੇਰੀ ਨਜ਼ਰ 'ਚ ਤਾਂ ਤੁਹਾਡੇ ਪਰਿਵਾਰ ਦੇ ਨਾਲ ਸਾਰਾ ਪੰਜਾਬ ਖੜਾ ਤੇ ਖੜਨਾ ਵੀ ਚਾਹੀਦਾ ਸੀਗਾ, ਪਰ ਹੁਣ ਪਰਿਵਾਰ ਕੀ ਚਾਹੁੰਦਾ?
ਅਸੀਂ ਤਾਂ ਐਂ ਕਹਿੰਦੇ ਆ ਜੀ, ਮੇਰੇ ਭਰਾ ਦੀਆਂ ਲੱਤਾਂ ਤੋੜ ਕੇ ਮੰਜੇ ਤੇ ਪਾਤਾ ਜੀ, ਇਹਦਾ ਹਿਸਾਬ ਮਿਲਣਾ ਚਾਹੀਦਾ ਜੀ ਸਾਨੂੰ। ਹਜੇ ਤੱਕ ਉਹ ਜਿਹੜਾ ਮੁੰਡਾ ਬਾਹਰ ਭੱਜਿਆ ਫਿਰਦਾ ਸੋਨੀ ਮੋੜਾਂ ਵਾਲਾ, ਉਹਨੂੰ ਭੂਤ ਕਹਿੰਦੇ ਆ ਜੀ, ਉਹ ਹਜੇ ਚੱਕਿਆ ਨਹੀਂ ਜੀ ਪੁਲਿਸ ਵਾਲਿਆਂ ਨੇ, ਹਜੇ ਤੱਕ ਕੋਈ ਉਹ ਨਹੀਂ ਕਰਿਆ ਜੀ ਉਹਨਾਂ ਨੇ।
ਸਰ, ਸਾਡੇ ਸੁਣਨ 'ਚ ਇਹ ਵੀ ਗੱਲ ਆ ਰਹੀ ਹੈ ਵੀ ਜੋ ਮਨਦੀਪ ਭੂਤ ਬਾਹਰ ਭੱਜ ਰਿਹਾ, ਸੋਨੀ ਭੂਤ ਜੀ, ਉਹ ਬਾਹਰ ਦੇ ਬਾਹਰ ਜ਼ਮਾਨਤ ਦਾ ਵੀ ਕਹਿ ਕਹਿ ਰਹੇ ਨੇ ਜੀ। ਸਾਡੇ ਸੁਣਨ 'ਚ ਆਇਆ ਵੀ ਉਹ ਆਪਣਾ ਨਾਮ ਕਢਵਾਉਣ 'ਚ ਲੱਗੇ ਹੋਏ ਨੇ ਜੀ।
ਤਿੰਨ ਸੌ ਸੱਤ ਚ ਐਂ ਜ਼ਮਾਨਤ ਮਿਲ ਜਾਂਦੀ ਹੈ? ਮੈਨੂੰ ਬਸ ਪਤਾ ਨਹੀਂ, ਮੈਨੂੰ ਅਦਾਲਤੀ ਪ੍ਰਕਿਰਿਆ ਦਾ।
ਹਾਂਜੀ ਹਾਂਜੀ, ਨਹੀਂ ਜੀ, ਮਿਲ ਨਹੀਂ ਮਿਲ ਸਕਦੀ ਜੀ, ਜੋ ਐਡਾ ਵੱਡਾ ਗੁਨਾਹ ਕਰਿਆ ਜੀ, ਨਹੀਂ ਮਿਲ ਸਕਦੀ। ਪਰ ਸਾਡੇ ਸੁਣਨ 'ਚ ਇਹ ਗੱਲ ਆਈ ਹੈ ਜੀ, ਕਿਉਂਕਿ ਉਹਨਾਂ ਨੂੰ ਹਜੇ ਤੱਕ ਅਰੈਸਟ ਨਹੀਂ ਕੀਤਾ ਗਿਆ ਜੀ।
ਤਾਂ ਮੇਰੇ ਕਹਿਣ ਦਾ ਤਾਂ ਇਹੀ ਸਾਰੀ ਇਹ ਗੱਲਬਾਤ ਕਰਨ ਦਾ ਇੱਕ ਹੀ ਮਕਸਦ ਸੀਗਾ, ਕਿਉਂਕਿ ਪੱਖਾ ਅਸੀਂ ਬੰਦ ਕਰਾਇਆ ਹੋਇਆ, ਬਾਈ ਨੂੰ ਮੈਨੂੰ ਪਤਾ ਮੁੜਕਾ ਆ ਰਿਹਾ ਤੇ ਇਹ ਪੱਖਾ ਵੀ ਛੱਡਣਾ ਤਾਂ ਸਾਡਾ। ਹਾਂਜੀ ਬਾਈ।
ਬਾਈ ਜਦੋਂ ਇਹ ਇੱਕ ਕੰਮ ਕੀਤਾ ਇਹਨਾਂ ਨੇ ਸ- ਪੁਲਿਸ ਦੇ ਨਾਲ ਸੈਟਿੰਗ ਕਰਕੇ ਕੀਤਾ ਹੈਗਾ। ਇੱਕ ਹੌਲਦਾਰ ਕੁਲਦੀਪ ਹੈ ਸਰ, ਉਹਦੇ ਨਾਲ ਸੈਟਿੰਗ, ਐਸ ਐਚ ਓ ਨਾਲ ਸੈਟਿੰਗ ਕਰਕੇ ਆਏ ਆ, ਪੰਜਾਹ ਹਜ਼ਾਰ ਰੁਪਈਆ ਦੇ ਕੇ ਆਏ ਆ, ਫਿਰ ਆ ਕੇ ਮੇਰੇ ਲੱਤਾਂ ਤੋੜੀਆਂ।
ਠੀਕ ਠੀਕ ਹੈ।
ਇਹਦੀ ਕਾਰਵਾਈ ਹੋਣੀ ਚਾਹੀਦੀ ਹੈ ਸਰ।
ਬਿਲਕੁਲ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਬਿਲਕੁਲ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਇਹ ਵੀਡੀਓ 'ਚ ਇੰਨਾ ਹੀ ਗੱਲ, ਤਾਂ ਇੰਨਾ ਕੁ ਵੀ ਇਹ ਗੱਲ ਸਰਕਾਰ ਤੱਕ ਪਹੁੰਚੇ ਯਾਰ, ਕੁਛ ਤਾਂ ਮਾੜੀ ਮੋਟੀ ਸ਼ਰਮ ਹੀ ਕਰ ਲਓ ਭਰਾਵੋ। ਇੱਕ ਬੰਦਾ ਚਿੱਟੇ ਦੇ ਖਿਲਾਫ ਯੁੱਧ ਅਸਲੀ ਮਾਇਨਿਆਂ 'ਚ ਲੜ ਰਿਹਾ, ਪਹਿਲਾਂ ਇਹ ਬਾਰਡਰਾਂ 'ਤੇ ਲੜ ਕੇ ਆਇਆ, ਫਿਰ ਇਹ ਚਿੱਟੇ ਵਾਲਿਆਂ ਦੇ ਖਿਲਾਫ ਲੜ ਰਿਹਾ, ਤੇ ਹੁਣ ਮੈਨੂੰ ਲੱਗਦਾ ਇਹਨੂੰ ਸਿਸਟਮ ਦੇ ਖਿਲਾਫ ਵੀ ਲੜਨਾ ਪਊਗਾ ਇਨਸਾਫ ਲੈਣ ਦੀ ਖਾਤਰ। ਕਿੰਨੇ ਕੁ ਯੁੱਧ ਦੇ ਕਰਮਾਂ 'ਚ ਲਿਖਿਆ ਮੈਨੂੰ ਨਹੀਂ ਪਤਾ ਜੀ।
ਸਰ, ਜੇ ਸਰਕਾਰ ਅੱਜ ਇਹਨਾਂ ਨਾਲ ਨਹੀਂ ਖੜ੍ਹ ਰਹੀ ਜੀ, ਕੱਲ੍ਹ ਨੂੰ ਮੈਨੂੰ ਨਹੀਂ ਲੱਗਦਾ ਜੀ ਕੋਈ ਬੰਦਾ ਨਸ਼ੇ ਦੇ ਵਿਰੁੱਧ ਉੱਠ ਕੇ ਅੱਗੇ ਆਊਗਾ ਜੀ।
ਕੌਣ ਹੌਸਲਾ ਕਰੂਗਾ, ਕੌਣ ਹੌਸਲਾ ਕਰੂ ਬਾਈ? ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।